ਹੈਡ ਇੰਜਰੀ ਹੈ ਜੀ, ਗਰਦਨ ਤੇ ਇੰਜਰੀ ਹੈ, ਬੈਕਬੋਨ ਦੀ ਇੰਜਰੀ ਹੈ ਤੇ ਹਾਰਟ ਜਿਹੜਾ ਉਹ ਹੁਣ ਜਿਹੜਾ ਉਹ ਨਾਰਮਲ ਰੂਪ ਦੇ ਵਿੱਚ ਆਪਣੇ ਆਪ ਰਿਸਪੌਂਡ ਕਰਨ ਲੱਗਿਆ। ਕੱਲ ਹਾਰਟ ਬੀਟ ਵੀ ਜਿਹੜੀ ਹੈ ਉਹ ਕਾਫੀ ਘਟ ਗਈ ਸੀਗੀ ਤੇ ਹਾਲਾਂਕਿ ਉਹਨਾਂ ਨੇ ਸੂਟ ਪਾਇਆ ਹੋਇਆ ਸੀਗਾ ਜਿਹੜਾ ਬਾਈਕਿੰਗ ਵੇਲੇ ਪਾਉਂਦੇ ਆ, ਪਰ ਉਹਦੇ ਨਾਲ ਅੰਦਰਲੀ ਇੰਟਰਨਲ ਜਿਹੜੀ ਹੈ ਉਹ ਨਹੀਂ ਪਤਾ ਲੱਗਦੀ ਬਾਹਰੋਂ। ਸੋ ਡਾਕਟਰ ਨੇ ਜਦੋਂ ਇੱਥੇ ਆ ਕੇ ਦੇਖਿਆ ਤਾਂ ਸਾਰਾ, ਅੱਜ ਵੀ ਉਹ ਕਹਿੰਦੇ ਸੀ ਹੁਣ ਅਸੀਂ ਹੈੱਡ ਦੀ ਤੇ ਚੈਸਟ ਦੀ ਐਮ ਆਰ I ਵੀ ਕਰਾਂਗੇ, ਉਹਦੇ ਨਾਲ ਹੋਰ ਕਲੈਰਿਟੀ ਆ ਜਾਊਗੀ। ਉਹ ਕੱਲ ਤਾਂ ਉਹ ਐਮ- ਕਹਿੰਦੇ ਵੀ ਕੱਲ ਤਾਂ ਅਸੀਂ ਐਮ ਆਰ I ਵਾਸਤੇ ਲੈ ਕੇ ਜਾਣ ਦੀ ਹਾਲਾ- ਹਾਲਤ 'ਚ ਵੀ ਹੈ ਨਹੀਂ ਸੀ। ਸੋ ਕੱਲ ਨਾਲੋਂ ਅੱਜ ਬੈਟਰ ਹੈ, ਅੱਜ ਨਾਲੋਂ ਕੱਲ ਨੂੰ ਬੈਟਰ ਹੋ ਜਾਊਗਾ, ਇਹੀ ਦੁਆ ਲੱਗੇ।
C M ਸਾਹਿਬ, ਇੱਕ ਜਿਹੜਾ ਕਾਰਨ ਬਣਿਆ ਇਸ ਐਕਸੀਡੈਂਟ, C M ਸਾਹਿਬ, ਇਸ ਐਕਸੀਡੈਂਟ ਦਾ ਕਾਰਨ ਬਣਿਆ ਕਿ ਰਾਈਡ ਚੱਲਦਿਆਂ ਚੱਲਦਿਆਂ ਕਹਿੰਦੇ ਪਸ਼ੂ ਅੱਗੇ ਆ ਗਏ ਸੀ, ਅਵਾਰਾ ਪਸ਼ੂ ਅੱਗੇ ਆ ਗਏ ਸੀ। ਇਦਾਂ ਦੀਆਂ ਕਈ ਐਕਸੀਡੈਂਟ ਦੀਆਂ ਵਾਰਦਾਤਾਂ ਜੇਕਰ ਆਪਾਂ ਪੰਜਾਬ 'ਚ ਵੀ ਅਸੀਂ ਲਗਾਤਾਰ ਦੇਖਦੇ ਹਾਂ ਔਰ ਇਹ ਵਾਰਦਾਤਾਂ ਨੂੰ ਲੈ ਕੇ ਇਹ- ਜਾਂ ਇਹੋ ਜਿਹੇ ਐਕਸੀਡੈਂਟਸ ਨੂੰ ਲੈ ਕੇ ਲਗਾਤਾਰ ਸਰਕਾਰ ਦੇ ਇੱਥੇ ਅੱਗੇ ਹਰ ਕੋਈ ਕਦਮ ਚੱਕਣ ਦੀ ਗੱਲ ਕਰਦਾ, ਪਰ ਇਹਦੇ ਤੇ ਕਿਤੇ ਨਾ ਕਿਤੇ ਐਕਸੀਡੈਂਟ ਦਾ ਗਿਣਤੀ ਵਧੀ ਜਾ ਰਹੀ ਹੈ ਦੇਖੋ।
ਦੇਖੋ, ਕੀ ਹੈ ਕਿ ਨਾ ਅ, ਅਸੀਂ ਬਹੁਤ ਸਾਰੇ ਐਫਰਟਸ ਕੀਤੇ ਨੇ ਇਸ ਮਾ- ਮਾਮਲੇ 'ਚ। ਅਸੀਂ ਓਪਨ ਜਿਹੜੀਆਂ ਗਊਸ਼ਾਲਾਵਾਂ, ਜਿਹੜੇ ਜਿਵੇਂ ਬੀੜ ਨੇ, ਜਿਵੇਂ ਭਾਦਸੋਂ ਬੀੜ ਹੈ, ਸੋਹੀਆਂ ਬੀੜ ਹੈ ਸੰਗਰੂਰ ਕੋਲੇ, ਅ, ਬੜਵਰ ਦੇ ਵਿੱਚ ਬੀੜ ਹੈ, ਫਰੀਦ।